ਆਪ ਜੀ ਨੇ ਵੇਖਿਆ, ਬੜੇ ਲੰਬੇ ਸਮੇਂ ਤੋਂ ਸੰਤ ਮਹਾਂਪੁਰਸ਼ਾਂ ਦੇ ਆ ਰਹੇ ਸੀ ਵੀ ਜਿਹੜਾ ਆਹ ਸਾਲ ਆ ਬੜਾ ਭਾਰਾ ਵਾ। ਦੇਖੋ ਕਿੰਨੀ ਬਿਮਾਰੀ ਹੈ, ਕਿੰਨਾ ਨੁਕਸਾਨ ਹੋ ਰਿਹਾ ਫਸਲਾਂ ਦਾ। ਡੇਰਾ ਬਾਬਾ ਨਾਨਕ, ਸ੍ਰੀ ਕਰਤਾਰਪੁਰ ਸਾਹਿਬ, ਖਾਲਸਾ ਸ੍ਰੀ ਅੰਮ੍ਰਿਤਸਰ ਸਾਹਿਬ, ਸੁਲਤਾਨਪੁਰ ਦਾ ਇਲਾਕਾ, ਕਪੂਰਥਲਾ, ਸਾਰਾ ਹੜ੍ਹ ਦੀ ਲਪੇਟ ਵਿੱਚ ਆਇਆ ਹੋਇਆ ਹੈ। ਖਾਲਸਾ ਜੀ ਹਜ਼ਾਰਾਂ ਕਿੱਲੇ ਸੰਗਤ ਦੀ ਜਿਹੜੇ ਫਸਲ ਬਰਬਾਦ ਹੋ ਗਈ ਹੈ, ਘਰ ਬਰਬਾਦ ਹੋ ਗਏ ਨੇ, ਡੰਗਰ ਖਾਲਸਾ ਜੀ ਪਸ਼ੂ ਵੱਛਾ ਇਹ ਵੀ ਮਰ ਚੁੱਕਿਆ ਹੈ, ਭਾਰੀ ਨੁਕਸਾਨ ਹੋਇਆ ਹੈ, ਅਨਾਜ ਖਾਣ ਨੂੰ ਨਹੀਂ ਰਿਹਾ। ਕਿੰਨਾ ਭਾਰੀ ਨੁਕਸਾਨ ਹੈ ਕਿ ਆਪਾਂ ਸ਼ਬਦਾਂ 'ਚ ਵੀ ਨਹੀਂ ਬਿਆਨ ਕਰ ਸਕਦੇ। ਅਰਦਾਸ ਕਰਦੇ ਹਾਂ, ਅਕਾਲ ਪੁਰਖ ਤੇਰੇ ਅੱਗੇ ਕਿਸੇ ਦਾ ਜ਼ੋਰ ਨਹੀਂ, ਜਿਹੜੇ ਦਰਿਆ ਨੇ ਤੇਰੇ ਭਾਣੇ 'ਚ ਚੱਲਦੇ ਆ, ਪ੍ਰਕਿਰਤੀ ਤੇਰੇ ਭਾਣੇ 'ਚ ਚੱਲਦੀ ਆ, ਚੰਦ ਸੂਰਜ ਤੇਰੇ ਭਾਣੇ 'ਚ ਰਹਿੰਦੇ, ਹਵਾ ਤੇਰੇ ਭਾਣੇ 'ਚ ਹੈ। ਮਹਾਰਾਜ ਹੁਣ ਬਸ ਕਰ, ਬਹੁਤ ਹੋ ਗਿਆ, ਬਖਸ਼ ਦਿਓ ਜਗਤ ਨੂੰ, ਤੇਰੇ ਹੀ ਬੱਚੇ ਨੇ ਸਾਰੇ, ਸਮਾਂ ਕਰਿਓ। ਉਹ ਜਿਨ੍ਹਾਂ ਨਾਲ ਇੰਨਾ ਇੰਨਾ ਮਾੜਾ ਹੋਇਆ, ਮਹਿੰਗੀਆਂ ਮਹਿੰਗੀਆਂ ਕੋਠੀਆਂ ਢਹਿ ਗਈਆਂ, ਕਿਸੇ ਦਾ ਪਰਿਵਾਰ ਵਿਛੜ ਗਿਆ, ਕਿਸੇ ਦਾ ਕਿੱਦਾਂ, ਕਿਸੇ ਦਾ ਕਿੱਦਾਂ। ਜਿਹੜੇ ਜ਼ਿਮੀਂਦਾਰ ਹੁੰਦੇ ਨਾ, ਉਹਨਾਂ ਨੂੰ ਫਸਲ ਬੜੀ ਬੱਚਿਆਂ ਵਾਂਗੂ ਪਿਆਰੀ ਹੁੰਦੀ ਆ। ਵਿਚਾਰੇ ਛੇ ਮਹੀਨੇ ਵੇਟ ਕਰਦੇ ਆ, ਕਦੇ ਲੇਬਰ ਲਿਆਓ, ਕਦੇ ਪਨੀਰੀ ਮੰਗ ਕੇ ਲਿਆਓ। ਜਦੋਂ ਫਸਲ ਥੋੜ੍ਹੀ ਜਿਹੀ ਵੱਡੀ ਹੁੰਦੀ ਆ, ਵਿਚਾਰੇ ਰਾਤਾਂ ਨੂੰ ਪਾਣੀ ਲਾਉਂਦੇ, ਵੱਟਾਂ 'ਤੇ ਤੁਰਦੇ ਆ, ਸੱਪ ਛਲੁੰਡੀ ਹੁੰਦੀ ਆ, ਤਾਂ ਵੀ ਆਪਣੀਆਂ ਵੱਟਾਂ 'ਤੇ ਗੇੜਾ ਮਾਰਨਾ, ਫਸਲ ਨੂੰ ਪਾਲਣਾ ਇੱਕ ਬੱਚਿਆਂ ਵਾਂਗੂ ਪਾਲਿਆ ਜਾਂਦਾ। ਤੇ ਉਹਨਾਂ ਜ਼ਿਮੀਂਦਾਰਾਂ ਦਾ ਦੁੱਖ ਹੀ ਸਮਝਦੇ ਨੇ। ਸਾਡੀ ਹੱਥ ਜੋੜ ਕੇ ਸਾਰੇ ਮੰਡੀ ਸਾਹਿਬ ਦੇ ਜਥੇ ਦੀ ਆਪ ਸੰਗਤ ਬੇਨਤੀ ਕਰਿਓ ਕਿ ਮਹਾਰਾਜ ਇਸ ਸੰਸਾਰ ਵਿੱਚ ਠੱਲ ਪਾਵੇ, ਪਾਤਸ਼ਾਹ ਜੀ ਰਹਿਮ ਕਰੋ, ਤਰਸ ਕਰੋ, ਤੇਰਾ ਘਰ ਦਿਆਲਤਾ ਦਾ। ਜਿਨ੍ਹਾਂ ਇਲਾਕਿਆਂ ਦੇ ਵਿੱਚ ਪਾਣੀ ਆਇਆ, ਆਪਾਂ ਉੱਥੇ ਪਹੁੰਚ ਤਾਂ ਨਹੀਂ ਸਕਦੇ, ਫਿਰ ਵੀ ਕੋਸ਼ਿਸ਼ ਕਰਾਂਗੇ ਪੁੱਜਣ ਦੀ। ਮਹਾਰਾਜ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।